ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੇ ਮਾਤਾ, ਆਪਣੇ ਬੱਚੇ, ਛੋਟੇ ਵੀਰ, ਬਾਪੂ ਜੀ, ਸਾਰਿਆਂ ਨੂੰ ਨਿਮਰਤਾ ਸਹਿਤ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਜੋ ਕਿ ਬਿਲਕੁਲ ਫ੍ਰੀ ਆ। ਇਸ ਨਾਲ ਤੁਸੀਂ ਮੇਰੀ ਮਦਦ ਕਰਦੇ ਹੋ ਅਤੇ ਮੈਨੂੰ ਮੇਰਾ ਮੋਟੀਵੇਸ਼ਨ ਵੀ ਹੁੰਦਾ ਅਗਲੀ ਵੀਡੀਓ ਬਣਾਉਣ ਲਈ। ਆਪਾਂ ਨੂੰ ਇਨਸਾਨ ਨੂੰ, ਕਿਉਂਕਿ ਇਨਸਾਨੀਅਤ ਦੀ ਮਦਦ ਕਰਨੀ ਜ਼ਰੂਰੀ ਚਾਹੀਦੀ ਆ। ਆਪਣੇ ਤਾਂ ਗੁਰੂਆਂ ਸਾਹਿਬ ਦਾ ਫਲਸਫਾ ਹੀ ਇਹ ਆ ਅਤੇ ਖਾਸ ਕਰਕੇ ਸਿੱਖਾਂ ਨੂੰ ਸਿੱਖਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਸਿੱਖ ਹਰ ਜਗ੍ਹਾ ਮਦਦ ਕਰਨ ਲਈ ਪਹੁੰਚਦੇ ਨੇ, ਪਰ ਸਿੱਖਾਂ ਦੀ ਮਦਦ ਕਰਨ ਲਈ ਬਹੁਤ ਲੋਕ ਘੱਟ ਆਉਂਦੇ ਆਉਂਦੇ ਨੇ, ਬਹੁਤ ਘੱਟ ਲੋਕ ਐਫਰਟ ਕਰਦੇ ਨੇ। ਜ਼ਿਆਦਾਤਰ ਸਿੱਖ ਹੀ ਸਿੱਖਾਂ ਦੀ ਮਦਦ ਕਰਦੇ ਨੇ, ਪਰ ਸਿੱਖ ਹੋਰਾਂ ਦੀ ਵੀ ਕਰਦੇ ਨੇ, ਜਦ ਕਿ ਹੋਰ ਕਮਿਊਨਿਟੀ ਓਨਾ ਨਹੀਂ ਕਰਦੇ। ਇਹ ਤੁਸੀਂ ਵੀ ਦੇਖਿਆ ਹੋਊਗਾ, ਇਹ ਸੱਚਾਈ ਆ ਜ਼ਿੰਦਗੀ ਦੀ। ਅਤੇ ਦੂਜੀ ਗੱਲ, ਜਿਹੜੀ ਗੱਲ 'ਤੇ ਮੈਂ ਵੀਡੀਓ ਬਣਾਉਣ ਲੱਗਿਆ ਵੀ ਆਪਾਂ ਆਪਣੇ ਲੋਕ ਕਈ ਕਹਿ ਦਿੰਦੇ ਨੇ ਬਾਹਰ ਬੈਠੇ ਬੰਦੇ ਵੀ ਸ਼ਾਇਦ ਪੰਜਾਬ ਦੇ ਬੰਦੇ ਬੋਲਦੇ ਨਹੀਂ। ਯਾਰ, ਬੋਲਦੇ ਤਾਂ ਹੈਗੇ ਨੇ, ਕੀ ਕੀ ਬੋਲਣ ਅਗਲੇ, ਕਿੰਨਾ ਕੁ ਬੋਲਣ? ਅੰਮ੍ਰਿਤਪਾਲ ਪਿੱਛੇ ਬੋਲਦੇ ਸੀ, ਕਿੰਨੇ ਬੰਦੇ ਅੰਦਰ ਨੇ, ਅੰਮ੍ਰਿਤਪਾਲ ਵੀ ਅੰਦਰ ਆ। ਹੋਰ ਲਵਦੀਪ ਸਿੱਧੂ ਬੋਲਦਾ ਸੀ, ਚੱਕਤਾ ਅਗਲੇ ਨੇ। ਸਿੱਧੂ ਮੂਸੇਵਾਲਾ ਬੋਲਦਾ ਸੀ, ਚੱਕਤਾ ਅਗਲੇ ਨੇ। ਭਾਈ ਨਿੱਝਰ ਬੋਲਦਾ ਸੀ, ਚੱਕਤਾ ਅਗਲੇ ਨੇ। ਉਹ ਤਾਂ ਨਾਲੇ ਬਾਹਰ ਸੀ। ਗੱਲ ਇਹ ਨਹੀਂ ਹੈਗਾ ਵੀ ਮੌਤ ਤੋਂ ਡਰਦੇ ਹਾਂ ਅਸੀਂ। ਮੌਤ ਤਾਂ ਹੁਣ ਤਾਂਡਵ ਕਰ ਰਹੀ ਹੈ ਇੱਥੇ ਪੰਜਾਬ ਦੇ ਵਿੱਚ, ਇਸ ਸਮੇਂ ਤਾਂਡਵ ਕਰ ਰਹੀ ਹੈ ਮੌਤ। ਪਰ ਕੀ ਅਸੀਂ ਜਿਉਂਦੇ ਹਾਂ? ਗੱਲ ਸਵਾਲ ਇਹ ਆ ਵੱਡਾ ਵੀ ਕੀ ਅਸੀਂ ਜਿਉਂਦੇ ਹਾਂ? ਤੁਹਾਨੂੰ ਪਤਾ ਸੰਤ ਭਿੰਡਰਾਂ ਵਾਲਿਆਂ ਦਾ ਮੈਂ ਬਹੁਤ ਜਾਣੀ ਆਈਡਲ ਮੰਨਦਾ ਉਹਨਾਂ ਨੂੰ ਆਪਣਾ, ਬਹੁਤ ਜਾਣੀ ਸਾਰੀ ਕੌਮ ਹੀ ਮੰਨਦੀ ਆ। ਆਪਾਂ ਤਾਂ ਚਲੋ ਉਹਨਾਂ ਦੇ ਪੈਰਾਂ ਦੀ ਧੂੜ ਵੀ ਹੈ ਨਹੀਂ, ਪਰ ਉਹਨਾਂ ਦੀ ਇੱਕ ਕਥਨੀ ਸੀ, ਇੱਕ ਬਚਨ ਸੀ ਉਹਨਾਂ ਦਾ, ਸਰੀਰ ਦਾ ਮਰਿਆ ਨੂੰ ਮੈਂ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਿਆਂ ਨੂੰ ਯਕੀਨਨ ਮੌਤ ਹੁੰਦੀ ਹੈ। ਇਹ ਇਹ ਚਾਰ ਸ਼ਬਦ ਬਹੁਤ ਵੱਡੇ ਹੈ। ਇਹਦੇ ਵਿੱਚ ਪੂਰੀ ਜ਼ਿੰਦਗੀ ਦਾ ਫਲਸਫਾ, ਸਿੱਖਾਂ ਦਾ ਫਲਸਫਾ ਪੂਰਾ ਦੱਸਿਆ ਹੋਇਆ, ਜੋ ਇਤਿਹਾਸ ਆ। ਇਹ ਇੱਕ ਸਿੱਖ ਦੀ ਡੈਫੀਨੇਸ਼ਨ ਆ ਜੇ ਦੱਸਿਆ। ਜੇਕਰ ਕੋਈ ਕੋਈ ਹੈ ਨਾ ਵੀ ਸਿੱਖ ਕੌਣ ਹੁੰਦੇ ਨੇ ਜਾਂ ਉਹਨਾਂ ਦਾ ਕਿਰਦਾਰ ਕਿੱਦਾਂ ਦਾ ਹੁੰਦਾ, ਉਹ ਫਿਰ ਇਹ ਡੈਫੀਨੇਸ਼ਨ ਹੋ ਜਾਂਦੀ ਹੈ ਇਹਦੇ ਵਿੱਚ ਜੇ ਦੇਖਿਆ ਜਾਵੇ ਵੀ ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਆ। ਆਪਾਂ ਦੇਖੋ ਵੀ ਅਠਾਰ੍ਹਵੀਂ ਸਦੀ 'ਚ, ਸਤਾਰ੍ਹਵੀਂ ਸਦੀ ਦੇ ਸਿੱਖ ਜਾਂ ਅਠਾਰ੍ਹਵੀਂ ਸਦੀ ਦੇ ਸਿੱਖ ਜਿਹੜੇ ਉੱਨੀਵੀਂ ਸਦੀ ਦੇ ਆ, ਸ਼ੁਰੂਆਤ ਤੱਕ ਵੀ ਸਿੱਖ ਜਿਹੜੇ ਰਹੇ ਨੇ, ਉਹ ਸਿੱਖ ਉਹ ਸੀ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੁੰਦੀ ਸੀ। ਉਸ ਤੋਂ ਬਾਅਦ ਸੰਤਾਲੀ ਤੱਕ ਕਿਸੇ ਤਰੀਕੇ ਅਗਲਿਆਂ ਨੇ ਬਹੁਤ ਔਖਾ ਜਾਣੀ ਕਾਬੂ ਕਰਕੇ ਉਹਨਾਂ ਨੇ ਆਪਾਂ ਨੂੰ ਦੇਸ਼ ਨਹੀਂ ਲੈਣ ਦਿੱਤਾ, ਜਦੋਂ ਕਿ ਆਪਾਂ ਤੀਸਰੀ ਧਿਰ ਸੀ, ਤੀਸਰੀ ਧਿਰ ਸੀ। ਅਗਲੇ ਨੇ ਤੀਸਰੀ ਧਿਰ ਦਾ ਸਾਨੂੰ ਦਾਅਵੇਦਾਰ ਉਹਨਾਂ ਪੇਸ਼ ਕਰਨ ਹੀ ਨਹੀਂ ਦਿੱਤਾ।
ਇਹ ਨਹੀਂ ਹੈਗਾ ਵੀ ਕਿਸੇ ਨੇ ਕਰਿਆ ਨਹੀਂ ਜਾਂ ਕਰਨਾ ਨਹੀਂ ਸੀ ਚਾਹੁੰਦਾ। ਕੌਣ ਨਹੀਂ ਚਾਹੁੰਦਾ ਯਾਰ ਵੀ ਸਾਡਾ ਰਾਜ ਹੋਵੇ? ਹਿੰਦੂਆਂ 'ਤੇ ਇੰਨਾ ਚਿਰ ਗੁਲਾਮ ਰਹੇ ਨੇ, ਅਗਲੇ ਰਾਜ ਕਹਿੰਦੇ ਸੀ ਨਾ ਵੀ ਸਾਡਾ ਰਾਜ ਹੋਵੇ। ਮੁਸਲਮਾਨ ਉਹ ਤੋਂ ਬਾਅਦ ਅੰਗਰੇਜ਼ ਆ ਕੇ ਅੰਗਰੇਜ਼ਾਂ ਨੇ ਗੁਲਾਮ ਬਣਾ ਲਏ, ਉਹ ਵੀ ਚਾਹੁੰਦੇ ਸੀ ਨਾ ਸਾਡਾ ਰਾਜ ਆਵੇ। ਅਤੇ ਸਿੱਖ ਵੀ ਚਾਹੁੰਦੇ ਨੇ ਜੀ, ਅਤੇ ਚਾਹੁੰਦੇ ਨੇ, ਚਾਹੁੰਦੇ ਰਹਿਣਗੇ। ਇਹ ਤਾਂ ਸਾਡੇ ਤਾਂ ਨਾਲੇ ਗੁਰੂਆਂ ਨੇ ਕਿਹਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਜਿਹਦੇ ਕੌਮ ਦਾ ਫਲਸਫਾ ਹੀ ਉਹ ਆ, ਜਿਹੜੀ ਕੌਮ ਸਵੇਰ ਦੋ ਦੋ ਟਾਈਮ ਹਰ ਰੋਜ਼ ਇਹ ਗੱਲ ਕਹਿੰਦੀ ਆ ਵੀ ਰਾਜ ਕਰੇਗਾ ਖਾਲਸਾ, ਅਤੇ ਉਹ ਤਾਂ ਫਿਰ ਕਿਵੇਂ ਨਹੀਂ ਚਾਹੁੰਦੀ ਕੋਈ? ਇਹ ਤਾਂ ਉਹ ਨਹੀਂ ਸਕਦਾ ਵੀ ਅਸੀਂ ਚਾਹੁੰਦੇ ਨਹੀਂ ਸੀ। ਅਗਲੇ ਨੇ ਸਾਨੂੰ ਪਹੁੰਚਣ ਨਹੀਂ ਦਿੱਤਾ ਉੱਥੇ ਤੱਕ, ਸਾਡੀ ਗੱਲ ਹੀ ਨਹੀਂ ਸੁਣ ਦਿੱਤੀ ਜਿੱਥੇ ਤੱਕ ਸਾਡੀ ਗੱਲ ਸੁਣਨੀ ਚਾਹੀਦੀ ਸੀ ਜਾਂ ਸੁਣੀ ਹੋਊਗੀ, ਅਗਲੇ ਨੇ ਸਾਡੀ ਪੇਸ਼ ਨਹੀਂ ਚੱਲਣ ਦਿੱਤੀ। ਜੇ ਪੇਸ਼ ਚੱਲਣ ਦਿੱਤੀ ਤਾਂ ਬੰਦਾ ਪਹੁੰਚਣ ਨਹੀਂ ਦਿੱਤਾ ਹੋਣਾ ਉੱਥੇ ਜਿੱਥੇ ਪਹੁੰਚਣਾ ਜ਼ਰੂਰੀ ਹੋਣਾ ਉਦੋਂ। ਆਪਣੇ ਕਿਸੇ ਸਿੱਖ ਬੰਦੇ ਨੇ ਗੱਲ ਇੱਕ ਕਹੀ ਹੋਈ ਆ, ਪਤਾ ਨਹੀਂ ਗੁਰੂ ਗੁਰੂਆਂ ਨੇ ਵੀ ਇਹ ਗੱਲ ਕਹੀ ਹੋਈ ਆ ਵੀ ਗੁਰੂ ਆਪਣੇ ਸਿੱਖ ਵੀ ਮੇਰੇ ਸਿੱਖ ਕਿਸੇ ਵੀ ਪਾਸੇ ਨੂੰ ਖਾਲੀ ਨਾ ਛੱਡਣ, ਚਾਹੇ ਉਹ ਰਾਜਨੀਤੀ ਦਾ ਹੋਵੇ, ਚਾਹੇ ਉਹ ਘਰੇਲੂ ਮਸਲਾ ਹੋਵੇ ਕੋਈ, ਚਾਹੇ ਪੰਚਾਇਤੀ ਮਸਲਾ ਹੋਵੇ ਕੋਈ, ਚਾਹੇ ਕੋਈ ਦੇਸ਼ ਰਾਜ ਦੇ ਤੌਰ 'ਤੇ ਮਤਲਬ ਮਸਲਾ ਹੋਵੇ, ਯਾਨੀ ਕੋਈ ਜਿਵੇਂ ਆਪਾਂ ਕਹਿ ਲਈਏ ਵੀ ਜ਼ਿਲ੍ਹਿਆਂ ਦੇ ਤੌਰ 'ਤੇ ਮਸਲਾ ਹੀ ਹੋਣ ਚਾਹੇ ਹੈ ਨਾ, ਸਰਦਾਰੀ ਸਰਦਾਰ ਬੜੇ ਬੜੇ ਸਰਦਾਰੀਆਂ ਦੀਆਂ ਤੌਰ 'ਤੇ ਮਸਲਾ ਵੀ ਉਹ ਮਸਲਾ ਹਰ ਜਗ੍ਹਾ ਵੀ ਜੇ ਆਪਾਂ ਉਹ ਜਗ੍ਹਾ ਖਾਲੀ ਛੱਡਾਂਗੇ ਤਾਂ ਵੈਰੀ ਉਸ ਜਗ੍ਹਾ 'ਤੇ ਆ ਕੇ ਕਾਬਜ਼ ਹੋ ਜਾਊਗਾ। ਅਠਾਰ੍ਹਵੀਂ ਸਦੀ 'ਚ ਅਸੀਂ ਇਸੇ ਲਈ ਰਾਜ ਆਪਣਾ ਕਾਇਮ ਕਰ ਸਕੇ ਸੀ ਕਿਉਂਕਿ ਅਸੀਂ ਉਹ ਜਗ੍ਹਾ 'ਤੇ ਕਾਬਜ਼ ਹੋ ਗਏ ਜਿੱਥੇ ਪਹੁੰਚਣਾ ਨੂੰ ਸਾਡੇ ਗੁਰੂ ਸਾਹਿਬ ਨੇ ਸਾਨੂੰ ਕਿਹਾ ਹੋਇਆ ਸੀ। ਅਸੀਂ ਉੱਥੇ ਪਹੁੰਚੇ, ਐਫਰਟ ਕਰਿਆ, ਗੁਰੂ ਦੇ ਨਾਲ, ਗੁਰੂ ਦੇ ਸ਼ਬਦ ਨਾਲ ਜੁੜੇ ਹੋਏ ਸੀ ਅਸੀਂ, ਅਤੇ ਸਾਰਾ ਕੁਛ ਹਾਸਲ ਹੋਇਆ ਸਾਨੂੰ। ਅਤੇ ਹੁਣ ਇੱਥੇ ਕੀ ਪ੍ਰੋਬਲਮ ਹੋ ਰਹੀ ਹੈ, ਸੋਚੋ ਕਿ ਅਸੀਂ ਜਿਉਂਦੇ ਹਾਂ। ਮੈਂ ਤਾਂ ਇਹੀ ਕਿਹਾ ਸੀ, ਬਾਕੀ ਜਿਉਂਦੇ ਹਾਂ, ਬੋਲਦੇ ਵੀ ਹਾਂ, ਸਾਰਾ ਕੁਛ ਹਾਂ, ਪਰ ਜਦੋਂ ਜਿਹੜੀ ਚੀਜ਼ ਹੋਣੀ ਹੁੰਦੀ ਆ ਉਦੋਂ ਹੀ ਹੋਣੀ ਹੁੰਦੀ ਆ। ਹਾਂ, ਇਹ ਆ ਵੀ ਆਪਾਂ ਸਾਨੂੰ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਵੀ ਸਾਡੀ ਕੌਮ ਦੇ ਵਿੱਚ ਗੱਦਾਰ ਬਹੁਤ ਨੇ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਵੀ ਸਾਡੀ ਕੌਮ ਦੇ ਵਿੱਚ ਸ਼ਹਾਦਤਾਂ ਬਹੁਤ ਬੜੀਆਂ ਬੜੀਆਂ ਹੋਈਆਂ ਨੇ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਵੀ ਅਸੀਂ ਉਸ ਗੁਰੂ ਦੇ ਪੁੱਤ ਪੋਤਰੇ ਹਾਂ ਜੋ ਕਦੇ ਡੋਲਿਆ ਨਹੀਂ, ਆਪਣੇ ਚਾਰ ਪੁੱਤ ਵਾਰ ਕੇ ਵੀ ਜੈਕਾਰਾ ਛੱਡ ਕੇ ਤੁਰਿਆ ਸੀ। ਅਤੇ ਅੱਜ ਸਾਨੂੰ ਇਹ ਰੋਂਦੇ ਸਾਡੇ ਬੰਦਿਆਂ ਨੂੰ ਦਿਖਾ ਦਿਖਾ ਜਾਣ ਕੇ, ਲੱਭ ਲੱਭ ਕੇ ਮੀਡੀਆ ਵਾਲੇ ਤਗੜ ਦੇ ਦੁੱਖੀ ਦੇ ਬੰਦੇ ਇਹ ਸਾਡੀ ਕਿਰਦਾਰ ਕੁਸ਼ੀ ਕਰ ਰਹੇ ਨੇ ਅੱਜ ਵੀ।
ਇਹ ਪਹਿਲਾਂ ਤੋਂ ਹੀ ਕਰਦੇ ਆਏ ਨੇ, ਸੰਤਾਲੀ ਤੋਂ ਪਹਿਲਾਂ ਤੋਂ ਹੀ ਕਰਦੇ ਆਏ ਨੇ। ਤਾਂ ਹੀ ਮੈਂ ਕਹਿਣਾ ਵੀ ਸਾ ਅਸੀਂ ਪਹੁੰਚਣਾ ਚਾਹੁੰਦੇ ਸੀ, ਸਾਨੂੰ ਪਹੁੰਚਣ ਨਹੀਂ ਦਿੱਤਾ। ਅਸੀਂ ਕਰਨਾ ਚਾਹੁੰਦੇ ਸੀ, ਸਾਡੀ ਕਿਰਦਾਰ ਕੁਸ਼ੀਆਂ ਕਰਤੀਆਂ ਅਗਲਿਆਂ ਨੇ, ਉੱਥੇ ਤੱਕ ਜਾਣ ਹੀ ਨਹੀਂ ਦਿੱਤਾ। ਮਹਾਰਾਜਾ ਦਲੀਪ ਸਿੰਘ ਨੂੰ ਜਦੋਂ ਪਤਾ ਲੱਗਿਆ, ਉਹ ਵਾਪਸ ਆਉਣ ਲੱਗਿਆ ਸੀ ਉਹਨੂੰ ਵੀ, ਪਰ ਕਿਵੇਂ ਕੋਈ ਸਾਡਾ ਰਾਜ ਜਿੱਤ ਕੇ ਨਹੀਂ ਕੋਈ ਜਿੱਤ ਲੈ ਕੇ ਗਿਆ। ਦੋ ਬਸ ਇੱਕ ਸਾਡਾ ਰਾਜਾ ਬੱਚਾ ਹੋਣ ਕਰਕੇ ਉਹਨਾਂ ਨੂੰ ਬਸ ਇੱਕ ਦੁ ਜਿਹੜੇ ਵਿੱਚ ਸੀ ਸਾਡੇ ਗੱਦਾਰ, ਤਾਂ ਹੀ ਮੈਂ ਕਹਿੰਦਾ ਵੀ ਗੱਦਾਰਾਂ ਨੂੰ ਨਹੀਂ ਸਾਨੂੰ ਭੁੱਲਣਾ ਚਾਹੀਦਾ, ਸਾਡੀਆਂ ਸ਼ਹਾਦਤਾਂ ਨੂੰ ਨਹੀਂ ਸਾਨੂੰ ਭੁੱਲਣਾ ਚਾਹੀਦਾ, ਸਾਡੇ ਹੀਰੋ ਸਾਨੂੰ ਭੁੱਲਣੇ ਨਹੀਂ ਚਾਹੀਦੇ, ਇਹ ਸਾਨੂੰ ਯਾਦ ਰਹਿਣੇ ਚਾਹੀਦੇ ਹਮੇਸ਼ਾ। ਸਾਡਾ ਇਤਿਹਾਸ ਸਾਨੂੰ ਯਾਦ ਹੋਣਾ ਚਾਹੀਦਾ। ਸਾਡੇ ਗੁਰੂ ਨੇ ਸਾਨੂੰ ਕੀ ਸਿਧਾਂਤ ਦਿੱਤੇ ਹੋਏ ਨੇ, ਉਹ ਯਾਦ ਰਹਿਣੇ ਚਾਹੀਦੇ ਨੇ ਸਾਨੂੰ ਹਮੇਸ਼ਾ। ਹਾਂ, ਕਿਤੇ ਅਸੀਂ ਸਾਬਤ ਨਾ ਕਰ ਸਕੀਏ ਤਾਂ ਸਾਡੇ ਮਨ 'ਚ ਹੋਣੇ ਚਾਹੀਦੇ ਨੇ। ਹਾਂ, ਜੇ ਅਸੀਂ ਮਨ 'ਚ ਨਹੀਂ, ਸਾਡੇ ਸਾਡੀ ਜ਼ੁਬਾਨ 'ਚ ਹੋਣੇ ਚਾਹੀਦੇ ਨੇ। ਜੇ ਜ਼ੁਬਾਨ 'ਤੇ ਮਨ 'ਚ ਨਹੀਂ ਤਾਂ ਸਾਡੇ ਦਿਮਾਗ 'ਚ ਹੋਣੇ ਚਾਹੀਦੇ ਨੇ ਉਹ ਸਿਧਾਂਤ ਜੋ ਗੁਰੂ ਨੇ ਦਿੱਤੇ ਹੋਏ ਨੇ ਸਾਨੂੰ। ਉਸੇ ਦੇ ਜ਼ਰੀਏ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਅਤੇ ਜੋ ਅਸੀਂ ਦੋ ਟਾਈਮ ਕਹਿੰਦੇ ਹਾਂ ਖਾਲਸੇ ਰਾਜ ਦੀ ਉਸਾਰੀ ਲਈ, ਉਹ ਇੱਕ ਮੰਗ ਰਹੇ ਹਾਂ। ਇੱਕ ਅਸੀਂ ਕੋਈ ਅਲੱਗਾ ਚੀਜ਼ ਨਹੀਂ ਮੰਗ ਰਹੇ ਲੋਕਾਂ ਤੋਂ ਵੀ ਹਾਂ ਉਹ ਭਾਈ ਉਹਨਾਂ ਨੂੰ ਮਿਲੀ ਵੀ ਸਾਨੂੰ ਹੀ ਮਿਲਣੀ ਚਾਹੀਦੀ ਆ, ਹੋਰਾਂ ਕਿਸੇ ਨੂੰ ਮਿਲੇ ਚਾਹੇ ਨਾ ਮਿਲੇ। ਸਾਰਿਆਂ ਕੋਲੇ ਉਹ ਚੀਜ਼, ਇੱਕ ਸਾਡੀ ਕੌਮ ਕੋਲੇ ਨਹੀਂ ਹੈਗੀ ਸੀ। ਸਾਡੇ ਕੋਲ ਹੀ ਕੌਮ, ਸਾਡੀ ਕੌਮ ਕੋਲੇ ਵੀ ਸੀ। ਜਦ ਕਿ ਹੋਰਾਂ ਪਾਸੇ ਜੰਗ ਹੁੰਦੀ ਆ, ਹਾਰ ਜਿੱਤ ਹੁੰਦੀ ਆ, ਤਾਂ ਕਿਤੇ ਜਾ ਕੇ ਰਾਜ ਭਾਗ ਜਾਂਦੇ ਨੇ। ਸਾਡਿਆਂ ਤਾਂ ਧੋਖੇ ਵਿਸ਼ਵਾਸਘਾਤ ਹੋ ਕੇ ਜੰਗ ਇੱਧਰ ਗਏ ਨੇ ਰਾਜ ਭਾਗ। ਬਾਕੀ ਕੁਛ ਗਲਤ ਕਿਹਾ ਗਿਆ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਮਾਫ ਕਰਿਓ। ਧੰਨਵਾਦ ਜੀ।